ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ Aagaz Matrimony ਉੱਤੇ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਇਹਨਾਂ ਦਾ ਕੌਰ ਆ, ਜਨਮ ਉੱਨੀ ਸੌ ਅਠਾਨਵੇਂ ਆ, ਪਤਾ ਇਹਨਾਂ ਦਾ ਵੇਰਕਾ ਏ, ਕਾਸਟ ਇਹਨਾਂ ਦੀ ਰਵਿਦਾਸ ਸਿੱਖ ਆ, ਗੋਤ ਲੂਣੀ ਆ, ਪੜ੍ਹਾਈ ਇਹਨਾਂ ਨੇ ਕੀਤੀ ਹੋਈ ਹੈ ਪਲੱਸ ਟੂ, ਕੱਦ ਪੰਜ ਫੁੱਟ ਚਾਰ ਇੰਚ ਆ, ਪਿਤਾ ਇਹਨਾਂ ਦੇ ਪ੍ਰਾਈਵੇਟ ਜੋਬ ਕਰਦੇ ਆ, ਮਾਤਾ ਹਾਊਸ ਵਾਈਫ ਆ, ਭਰਾ ਇੱਕ ਆ, ਭੈਣ ਦੋ ਆ। ਇਹਨਾਂ ਦੀ ਮੰਗ ਹੈ ਕਿ ਇਹਨਾਂ ਨੂੰ ਰਿਸ਼ਤਾ ਜਿਹੜਾ ਇਹ ਗੁਰਦਾਸਪੁਰ ਵਿੱਚ ਚਾਹੀਦਾ ਹੈ, ਚੰਗੀ ਜੋਬ ਹੋਵੇ ਜਾਂ ਬਿਜ਼ਨਸਮੈਨ ਹੋਵੇ ਤੇ ਸਰਦਾਰ ਫੈਮਿਲੀ ਹੋਵੇ, ਵੈਸ਼ਨੂੰ ਪਰਿਵਾਰ ਹੋਵੇ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਮਹਿਕ ਆ, ਜਨਮ ਇਹਨਾਂ ਦਾ ਉੱਨੀ ਸੌ ਸਤਾਨਵੇਂ ਆ, ਪਤਾ ਇਹਨਾਂ ਦਾ ਅੰਮ੍ਰਿਤਸਰ ਆ, ਕਾਸਟ ਇਹਨਾਂ ਦੀ ਹੈਗੀ ਹੈ ਹਿੰਦੂ ਖੱਤਰੀ, ਪੜ੍ਹਾਈ ਇਹਨਾਂ ਨੇ ਕੀਤੀ ਹੋਈ ਆ B S C non medical, B Ed ਤੇ ਐਮ ਐਸ ਸੀ ਮੈਥ ਵਿੱਚ ਕੀਤੀ ਹੋਈ ਆ। ਜੋਬ ਇਹਨਾਂ ਦੀ ਵਰਕਿੰਗ ਪ੍ਰਾਈਵੇਟ ਟੀਚਰ ਆ, ਕੱਦ ਪੰਜ ਫੁੱਟ ਤਿੰਨ ਇੰਚ ਆ, ਪਿਤਾ ਇਹਨਾਂ ਦੇ ਬਿਜ਼ਨਸਮੈਨ ਆ, ਮਾਤਾ ਹਾਊਸ ਵਾਈਫ ਆ, ਭਰਾ ਇੱਕ ਆ, ਭੈਣ ਨਹੀਂ। ਮੰਗ ਇਹਨਾਂ ਦੀ ਹੈਗੀ ਹੈ ਕਿ ਲੜਕੇ ਦਾ ਚੰਗਾ ਬਿਜ਼ਨਸ ਹੋਵੇ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਆ, ਜਨਮ ਉੱਨੀ ਸੌ ਤਰਿਆਨਵੇਂ ਆ, ਪਤਾ ਅੰਮ੍ਰਿਤਸਰ ਆ, ਕਾਸਟ ਇਹਨਾਂ ਦੀ ਰਾਮਗੜ੍ਹੀਆ ਹੈ, ਪੜ੍ਹਾਈ ਇਹਨਾਂ ਨੇ ਕੀਤੀ ਹੋਈ ਆ ਗ੍ਰੈਜੂਏਸ਼ਨ, ਕੱਦ ਪੰਜ ਫੁੱਟ ਚਾਰ ਇੰਚ ਆ, ਜੋਬ ਪ੍ਰਾਈਵੇਟ ਕਰਦੇ ਆ ਇਹ, ਪਿਤਾ ਇਹਨਾਂ ਦੇ ਕਾਰਪੈਂਟਰ ਦਾ ਕੰਮ ਕਰਦੇ ਆ, ਮਾਤਾ ਹਾਊਸ ਵਾਈਫ ਆ। ਮੰਗ ਇਹਨਾਂ ਦੀ ਹੈਗੀ ਕਿ ਮੁੰਡਾ ਵੈਸ਼ਨੂੰ ਹੋਵੇ ਤੇ ਸਰਦਾਰ ਫੈਮਿਲੀ ਤੋਂ ਹੋਵੇ ਤੇ ਚੰਗਾ ਕਾਰੋਬਾਰ ਹੋਵੇ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਸ਼ਿਵਾਂਜਲੀ ਆ, ਜਨਮ ਇਹਨਾਂ ਦਾ ਉੱਨੀ ਸੌ ਪਚਾਨਵੇਂ ਆ, ਪਤਾ ਅੰਮ੍ਰਿਤਸਰ ਆ, ਗੋਤ ਇਹਨਾਂ ਦੀ ਸੇਠੀ ਆ, ਕਾਸਟ ਇਹਨਾਂ ਦੀ ਹਿੰਦੂ ਖੱਤਰੀ ਆ, ਕੁੜੀ ਮੰਗਲੀਕ ਹੈ। ਪੜ੍ਹਾਈ ਇਹਨਾਂ ਨੇ ਬੀਟੈਕ ਸੀ ਐਸ ਸੀ ਸੀ ਕੀਤੀ ਹੋਈ ਆ, ਜੋਬ ਐਸ ਸੀ ਓ ਆ, ਕੱਦ ਇਹਨਾਂ ਦਾ ਪੰਜ ਫੁੱਟ ਤਿੰਨ ਇੰਚ ਆ, ਪਿਤਾ ਇਹਨਾਂ ਦੇ ਬਿਜ਼ਨਸਮੈਨ ਆ, ਮਾਤਾ ਹਾਊਸ ਵਾਈਫ ਆ, ਭਰਾ ਇੱਕ ਆ ਇਹਨਾਂ ਦਾ, ਭੈਣ ਇੱਕ ਆ। ਇਹ ਮੰਗ ਕਰਦੇ ਆ ਕਿ ਮੁੰਡਾ ਵੈਸ਼ਨੂੰ ਹੋਵੇ ਤੇ ਸੋਹਣਾ ਹੋਵੇ ਤੇ ਚੰਗਾ ਬਿਜ਼ਨਸਮੈਨ ਹੋਵੇ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਕੌਰ ਆ, ਜਨਮ ਉੱਨੀ ਸੌ ਛਿਆਨਵੇਂ ਆ, ਪਤਾ ਇਹਨਾਂ ਦਾ ਕਲਾਨੌਰ ਆ, ਕਾਸਟ ਇਹਨਾਂ ਦੀ ਸਿੱਖ ਰਾਮਗੜ੍ਹੀਆ ਹੈ, ਗੋਤ ਧੰਜਲ ਆ, ਪੜ੍ਹਾਈ ਇਹਨਾਂ ਨੇ ਕੀਤੀ ਹੈ ਬੀ ਐਸ ਸੀ ਮੈਡੀਕਲ ਤੇ ਨਾਲ ਬੀ ਐਡ ਕੀਤੀ ਹੋਈ ਆ, ਕੱਦ ਪੰਜ ਫੁੱਟ ਇੱਕ ਇੰਚ ਆ, ਜੋਬ ਇਹ ਪ੍ਰਾਈਵੇਟ ਟੀਚਰ ਆ, ਪਿਤਾ ਇਹਨਾਂ ਦੇ ਲੱਕੜ ਦਾ ਕੰਮ ਕਰਦੇ ਆ, ਮਾਤਾ ਹਾਊਸ ਵਾਈਫ ਆ, ਭਰਾ ਇੱਕ ਆ, ਭੈਣ ਨਹੀਂ। ਜ਼ਮੀਨ ਇਹਨਾਂ ਦੀ ਤਿੰਨ ਕਿੱਲੇ ਆ। ਮੰਗ ਇਹ ਕਰਦੇ ਆ ਕਿ ਮੁੰਡਾ ਗੌਰਮੈਂਟ ਜੋਬ ਤੇ ਹੋਵੇ ਜਾਂ ਚੰਗਾ ਬਿਜ਼ਨਸਮੈਨ ਹੋਵੇ।
ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਕੌਰ ਆ, ਜਨਮ ਉੱਨੀ ਸੌ ਛਿਆਨਵੇਂ ਆ, ਪਤਾ ਇਹਨਾਂ ਦਾ ਬਟਾਲਾ ਏ, ਕਾਸਟ ਇਹਨਾਂ ਦੀ ਰਾਮਗੜ੍ਹੀਆ ਸਿੱਖ ਆ। ਪੜ੍ਹਾਈ ਇਹਨਾਂ ਨੇ plus two in computer science ਵਿੱਚ ਕੀਤੀ ਹੋਈ ਹੈ, ਨਾਲ ਇਹਨਾਂ ਨੇ ਡਿਪਲੋਮਾ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਇੰਜੀਨੀਅਰਿੰਗ ਕੀਤੀ ਹੋਈ ਹੈ, ਨਾਲ ਹੀ ਇਹਨਾਂ ਨੇ ਐਮ ਏ ਪੁਲਿਸ ਐਡਮਿਨਿਸਟ੍ਰੇਸ਼ਨ ਵਿੱਚ ਕੀਤੀ ਹੋਈ ਆ। ਕੱਦ ਇਹਨਾਂ ਦਾ ਪੰਜ ਫੁੱਟ ਸੱਤ ਇੰਚ ਆ। ਜੋਬ ਇਹ ਪੰਜਾਬ ਪੁਲਿਸ ਵਿੱਚ ਕਰਦੇ ਆ। ਮਾਤਾ ਇਹਨਾਂ ਦੀ ਹਾਊਸ ਵਾਈਫ ਆ, ਭਰਾ ਇੱਕ ਆ, ਭੈਣ ਨਹੀਂ। ਮੰਗ ਇਹ ਕਰਦੇ ਆ ਵੀ ਮੁੰਡਾ ਪੰਜਾਬ ਪੁਲਿਸ ਵਿੱਚ ਹੋਵੇ ਜਾਂ ਕੋਈ ਹੋਰ ਸਰਕਾਰੀ ਨੌਕਰੀ ਵਿੱਚ ਹੋਵੇ, ਰਿਸ਼ਤਾ ਗੁਰਦਾਸਪੁਰ ਵਿੱਚ ਹੀ ਚਾਹੀਦਾ ਹੈ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਕੌਰ ਆ, ਜਨਮ ਇਹਨਾਂ ਦਾ ਉੱਨੀ ਸੌ ਬਾਨਵੇਂ ਆ, ਪਤਾ ਇਹਨਾਂ ਦਾ ਬਟਾਲਾ ਏ, ਕਾਸਟ ਇਹਨਾਂ ਦੀ ਹੈਗੀ ਆ ਰਾਮਗੜ੍ਹੀਆ ਸਿੱਖ, ਗੋਤ ਬਾਜਵਾ। ਪੜ੍ਹਾਈ ਇਹਨਾਂ ਨੇ ਕੀਤੀ ਹੋਈ ਆ ਬੀ ਸੀ ਏ। ਕੱਦ ਇਹਨਾਂ ਦਾ ਪੰਜ ਫੁੱਟ ਛੇ ਇੰਚ ਆ, ਮਾਤਾ ਹਾਊਸ ਵਾਈਫ ਆ, ਭਰਾ ਦੋ ਨੇ ਇਹਨਾਂ ਦੇ, ਭੈਣ ਨਹੀਂ। ਮੰਗ ਇਹਨਾਂ ਦੀ ਹੈਗੀ ਹੈ ਕਿ ਮੁੰਡਾ ਵੈਸ਼ਨੂੰ ਤੇ ਸਰਦਾਰ ਹੋਵੇ ਤੇ ਚੰਗਾ ਬਿਜ਼ਨਸਮੈਨ ਹੋਵੇ, ਰਿਸ਼ਤਾ ਇਹ ਸ਼ਹਿਰ ਦਾ ਹੀ ਚਾਹੀਦਾ ਇਹਨਾਂ ਨੂੰ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜੋਗਿਤਾ ਏ, ਜਨਮ ਇਹਨਾਂ ਦਾ ਦੋ ਹਜ਼ਾਰ ਦੋ ਆ, ਪਤਾ ਅੰਮ੍ਰਿਤਸਰ ਆ, ਕਾਸਟ ਇਹਨਾਂ ਦੀ ਹੈਗੀ ਹੈ ਹਿੰਦੂ ਬ੍ਰਾਹਮਣ, ਗੋਤ ਹੈਗਾ ਇਹਨਾਂ ਦਾ ਵਸ਼ਿਸ਼ਟ। ਪੜ੍ਹਾਈ ਇਹਨਾਂ ਨੇ ਕੀਤੀ ਹੋਈ ਆ ਬੀ ਏ, ਨਾਲ ਹੀ ਡਿਪਲੋਮਾ ਕੰਪਿਊਟਰ ਸਾਇੰਸ ਦਾ ਕੀਤਾ ਹੋਇਆ। ਕੱਦ ਇਹਨਾਂ ਦਾ ਪੰਜ ਫੁੱਟ ਪੰਜ ਇੰਚ ਆ। ਜੋਬ ਇਹ ਐਕਸਿਸ ਬੈਂਕ ਵਿੱਚ ਲੱਗੇ ਹੋਏ ਆ। ਪਿਤਾ ਦਾ ਇਲੈਕਟ੍ਰੋਨਿਕਸ ਸ਼ੋਰੂਮ ਆ, ਮਾਤਾ ਹਾਊਸ ਵਾਈਫ ਆ, ਭਰਾ ਇਹਨਾਂ ਦਾ ਨਹੀਂ, ਭੈਣ ਵੀ ਨਹੀਂ। ਮੰਗ ਇਹ ਕਰਦੇ ਆ ਵੀ ਮੁੰਡਾ ਗੌਰਮਿੰਟ ਜੋਬ ਜਾਂ ਪ੍ਰਾਈਵੇਟ ਜੋਬ ਵਾਲਾ ਹੋਵੇ, ਲੋਕਲ ਰਿਸ਼ਤਾ ਕਰਦੇ ਆ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਕੌਰ ਆ, ਜਨਮ ਉੱਨੀ ਸੌ ਬਾਨਵੇਂ ਆ, ਪਤਾ ਬਟਾਲੇ ਦਾ ਏ, ਕਾਸਟ ਇਹਨਾਂ ਦੀ ਸਿੱਖ ਭਗਤ ਆ। ਪੜ੍ਹਾਈ ਇਹਨਾਂ ਨੇ ਕੀਤੀ ਹੋਈ ਹੈ ਬੀ ਡੀ ਐਸ। ਕੱਦ ਇਹਨਾਂ ਦਾ ਹੈਗਾ ਪੰਜ ਫੁੱਟ ਚਾਰ ਇੰਚ। ਬਿਜ਼ਨਸ ਆਪਣਾ ਹੌਸਪੀਟਲ ਹੈ ਇਹਨਾਂ ਦਾ। ਪਿਤਾ ਬਿਜ਼ਨਸਮੈਨ ਆ, ਮਾਤਾ ਹਾਊਸ ਵਾਈਫ ਆ, ਭਰਾ ਨਹੀਂ ਤੇ ਭੈਣ ਇੱਕ ਆ ਇਹਨਾਂ ਦੀ। ਇਹ ਮੰਗ ਕਰਦੇ ਆ ਕਿ ਮੁੰਡਾ ਡਾਕਟਰੀ ਲਾਈਨ ਦਾ ਹੋਵੇ ਤੇ ਜਨਰਲ ਕਾਸਟ ਵਿੱਚ ਇਹ ਰਿਸ਼ਤਾ ਕਰਦੇ ਆ ਤੇ ਬਟਾਲੇ ਦੇ ਨੇੜੇ ਦਾ ਹੋਵੇ।
ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਨਿਸ਼ਾ ਏ, ਜਨਮ ਉੱਨੀ ਸੌ ਇਕਾਨਵੇਂ ਆ, ਪਤਾ ਇਹਨਾਂ ਦਾ ਬਟਾਲਾ ਏ, ਕਾਸਟ ਇਹਨਾਂ ਦੀ ਹੈਗੀ ਆ ਹਿੰਦੂ ਮਹਿਰਾ, ਪੜ੍ਹਾਈ ਇਹਨਾਂ ਨੇ ਕੀਤੀ ਹੋਈ ਹੈ ਦਸਵੀਂ, ਕੱਦ ਇਹਨਾਂ ਦਾ ਹੈਗਾ ਪੰਜ ਫੁੱਟ ਪੰਜ ਇੰਚ, ਪਿਤਾ ਇਹਨਾਂ ਦਾ ਬਿਜ਼ਨਸਮੈਨ ਆ, ਮਾਤਾ ਇਹਨਾਂ ਦੀ ਐਕਸਪਾਇਰ ਆ, ਭਰਾ ਇਹਨਾਂ ਦਾ ਇੱਕ ਆ, ਭੈਣ ਇੱਕ ਆ। ਇਹ ਮੰਗ ਕਰਦੇ ਆ ਕਿ ਮੁੰਡਾ ਸੋਹਣਾ ਹੋਵੇ ਤੇ ਚੰਗਾ ਕੰਮਕਾਰ ਹੋਵੇ ਤੇ ਹਿੰਦੂ ਪਰਿਵਾਰ ਦਾ ਮੁੰਡਾ ਇਹਨਾਂ ਨੂੰ ਚਾਹੀਦਾ। ਇਹ ਸੀ ਅੱਜ ਦੇ ਸਾਡੇ ਨਵੇਂ ਰਿਸ਼ਤੇ। ਜੇਕਰ ਤੁਸੀਂ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਕਰਦੇ ਹੋ ਤਾਂ ਤੁਸੀਂ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ ਜੀ।